ਅੱਛਾ, ਪੰਗਾ ਤਾਂ ਲੈ ਲਿਆ ਨਰੈਣੂ ਮਹੰਤਾਂ ਨੇ, ਬਾਦਲ ਕਿਆਂ ਨੇ ਭਗਵੰਤ ਮਾਨ ਦੇ ਨਾਲ, ਤੇ ਹੁਣ ਰਗੜੇ ਨਾਲ ਕਾਂਗਰਸੀ ਜਾਣਗੇ, ਰਗੜੇ ਨਾਲ ਕਾਂਗਰਸੀ ਜਾਣਗੇ। ਇੱਕ ਤਾਂ ਖਹਿਰਾ ਕਮਲਾ ਹੋਇਆ ਫਿਰਦਾ, ਉਹ ਪਤਾ ਨਹੀਂ ਕੀ ਕੁਛ ਬੋਲੀ ਜਾਂਦਾ। ਉਦਾਂ ਜਲੂਸ ਉਹਦਾ ਬਹੁਤ ਕੱਢਿਆ ਪਿਆ ਵੀਡੀਓ ਪਾ ਪਾ ਕੇ ਲੋਕਾਂ ਨੇ, ਪਰ ਉਹ ਫੁਕਰਾ ਹੈ, ਉਹ ਚੱਕ 'ਚ ਆ ਜਾਂਦਾ। ਉਹਨੂੰ ਮਾੜਾ ਜਿਹਾ ਕਹਿ ਦਿਓ ਇਹ ਨਿਧੜਕ ਬੁਲਾਰਾ ਹੈ ਜੀ, ਇਹ ਤੱਥਾਂ ਦੇ ਆਧਾਰ ਤੇ ਗੱਲ ਕਰਦਾ ਹੈ, ਇਹਨੂੰ ਇੰਗਲਿਸ਼ ਬਹੁਤ ਆਉਂਦੀ ਹੈ, ਉਹ ਹੋਰ ਫੂਕ 'ਚ ਆ ਜਾਂਦਾ। ਇੱਕ ਤਾਂ ਉਹ ਕਮਲਾ ਹੋਇਆ ਫਿਰਦਾ, ਤੇ ਇੱਕ ਇਹਨਾਂ ਦਾ ਜਿਹੜਾ ਏਦਾਂ ਅੱਖ ਨੀਵੀਂ ਦਾ ਮਾੜੀ ਮਾੜੀ ਸੁੱਖੀ ਰੰਧਾਵਾ, ਉਹ ਕਮਲਾ ਹੋਇਆ ਫਿਰਦਾ। ਉਹ ਪਤਾ ਕਹਿੰਦਾ ਸਾਡੇ ਵਿੱਚ ਕੋਈ ਨਹੀਂ ਚਾਹੁੰਦਾ ਮੁੱਖ ਮੰਤਰੀ ਬਣੀਏ, ਕੋਈ ਨਹੀਂ ਚਾਹੁੰਦਾ। ਮਤਲਬ ਤੁਹਾਡੇ ਹੱਥ ਖੜੇ ਨੇ, ਤੁਸੀਂ ਚਾਹੁੰਦੇ ਵੀ ਭਗਵੰਤ ਮਾਨ ਹੀ ਮੁੱਖ ਮੰਤਰੀ ਬਣੇ, ਤੁਹਾਡਾ ਮਤਲਬ ਇਹੀ ਹੈ ਨਾ। ਅਸੀਂ 6 ਬੰਦੇ ਬੈਠੇ ਆ, ਕੋਈ ਨਹੀਂ ਕਹਿੰਦਾ ਮੁੱਖ ਮੰਤਰੀ ਬਣੀਏ, ਕੋਈ ਨਹੀਂ ਕਹਿੰਦਾ। ਇੱਕ ਤਾਂ ਇਹ ਹੋ ਗਿਆ, ਤੇ ਇੱਕ ਹੋ ਗਿਆ ਪੀੜੀ ਪਜਾਮੀ ਵਾਲਾ, ਕੀ ਨਾਮ ਉਹਦਾ? ਪ੍ਰਤਾਪ ਸਿੰਘ ਬਾਜਵਾ। ਤੇ ਉਹਨੂੰ ਹੁਣ ਪਤਾ ਲੱਗ ਗਿਆ ਵੀ ਮੁੱਖ ਮੰਤਰੀ ਵਾਲੀ ਕੁਰਸੀ ਬਹੁਤ ਦੂਰ ਚਲੀ ਗਈ, ਹੁਣ ਉਹ ਸਫਾਈਆਂ ਦੇਈ ਜਾਂਦਾ। ਅਸੀਂ ਤਾਂ ਕਹਿੰਦਾ ਸਿਪਾਹੀ ਆ ਕਾਂਗਰਸ ਪਾਰਟੀ ਦੇ, ਸਾਨੂੰ ਨਹੀਂ ਕੁਰਸੀ ਦੀ ਲੋੜ, ਸਾਨੂੰ ਕੋਈ। ਇਹ ਗੱਲ ਰਾਜੇ ਵੜਿੰਗ ਨੇ ਵੀ ਕਹਿ ਦਿੱਤੀ, ਅਸੀਂ ਨਹੀਂ ਕਹਿੰਦਾ ਮੁੱਖ ਮੰਤਰੀ ਬਣਨਾ।